ਹਜੇ ਤੱਕ ਕੁਝ ਨਹੀਂ ਨਿਕਲ ਕੇ ਆਇਆ। ਹਜੇ ਤੱਕ ਸਿਰਫ ਮਤਲਬ ਟਾਈਮ ਮੰਗਿਆ ਜਾ ਰਿਹਾ ਹੈ ਕਿ ਨੌਜਵਾਨ ਸਾਡਾ ਮਰਨ ਵਰਤ ਤੇ ਬੈਠਾ। ਜਦੋਂ ਨੌਜਵਾਨ ਮਰਨ ਤੇ ਬੈਠਾ ਹੋਵੇ, ਉਸ ਵੇਲੇ ਕਿਸੇ ਤਰ੍ਹਾਂ ਦਾ ਵੀ ਉਹਨੂੰ ਡਿਲੇ ਕਰਨਾ।
ਜੀ। ਹੁਣ ਅੱਗੇ ਦੀ ਕੀ ਰੂਪਰੇਖਾ ਰਹਿਣੀ ਹੈ, ਕਿਉਂਕਿ ਰੇਲਵੇ ਟਰੈਕ ਜਾਮ ਕਰ ਦਿੱਤੇ ਗਏ ਨੇਗੇ ਤੇ ਹੁਣ ਅੱਗੇ ਦਾ ਕੀ ਸੋਚਿਆ ਹੈਗਾ? ਜਥੇ pro punjab tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਕੁਲਵਿੰਦਰ ਮਹਿਲਾ। ਇੱਕ ਵਾਰ ਫੇਰ ਤੋਂ ਸ਼ੰਭੂ ਰੇਲਵੇ ਟਰੈਕ ਨੂੰ ਕਿਸਾਨਾਂ ਦੇ ਵੱਲੋਂ ਘੇਰ ਲਿਆ ਗਿਆ। ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ। ਸ਼ੰਭੂ ਜਿਹੜਾ ਰੇਲਵੇ ਟਰੈਕ ਹੈਗਾ, ਰੇਲਵੇ ਸਟੇਸ਼ਨ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇਗੇ ਉਹ ਰੇਲਵੇ ਟਰੈਕ ਦੇ ਉੱਪਰ ਬੈਠ ਗਏ ਨੇਗੇ। ਹਾਲਾਂਕਿ ਪੁਲਿਸ ਵੱਲ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਹੈ, ਪਰ ਸਵੇਰ ਤੋਂ ਹੀ ਜਿਹੜੇ ਕਿਸਾਨਾਂ ਦੇ ਵੱਲੋਂ ਪਹਿਲਾਂ ਪ੍ਰੋਗਰਾਮ ਬਣਾਇਆ ਗਿਆ ਸੀ ਕਿ ਅੱਜ ਰੇਲਵੇ ਲਾਈਨਾਂ ਨੂੰ ਨੇ ਜਿਹੜਾ ਉਹ ਘੇਰਿਆ ਜਾਵੇਗਾ ਤੇ ਰੇਲਵੇ ਲਾਈਨਾਂ ਦੇ ਉੱਪਰ ਤੁਸੀਂ ਦੇਖੋਗੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਮੌਜੂਦ ਨੇ। ਕਿਸਾਨਾਂ ਦੇ ਵੱਲੋਂ ਰੇਲਵੇ ਟਰੈਕ ਦੇ ਉੱਪਰ ਹੀ ਟੈਂਟ ਲਗਾ ਕੇ ਛਾਂ ਕਰ ਲਈ ਗਈ ਹੈ। ਸੋ ਵੱਡੀ ਗਿਣਤੀ ਦੇ ਵਿੱਚ ਕਿਸਾਨ ਅੱਜ ਰੇਲਵੇ ਟਰੈਕ ਨੂੰ ਘੇਰ ਕੇ ਬੈਠ ਗਏ ਨੇ। ਹਾਲਾਂਕਿ ਨਵਦੀਪ ਜਲਬੇੜਾ ਜੋ ਕਿਸਾਨ ਆਗੂ ਨੇ ਤੇ ਸਮੇਤ ਦੋ ਹੋਰ ਕਿਸਾਨ ਸੀਗੇ ਜਿਨ੍ਹਾਂ ਨੂੰ ਕਿ ਗ੍ਰਿਫਤਾਰ ਕੀਤਾ ਗਿਆ ਸੀਗਾ, ਉਹਨਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਮੀਟਿੰਗਾਂ ਕੀਤੀਆਂ ਗਈਆਂ। ਦੋ ਵਾਰ ਮੀਟਿੰਗਾਂ ਹੋਈਆਂ ਜਿਸ ਨੂੰ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ ਤੇ ਜਿਸ ਦੇ ਚੱਲਦੇ ਅੱਜ ਵੱਖ-ਵੱਖ ਜਥੇਬੰਦੀਆਂ, ਗੈਰ ਰਾਜਨੀਤਿਕ ਜਥੇਬੰਦੀਆਂ ਦਾ ਇੱਕ ਸ਼ੰਭੂ ਬਾਰਡਰ ਦੇ ਉੱਪਰ ਵੀ ਧਰਨਾ ਲਗਾਤਾਰ ਜਾਰੀ ਹੈ ਤੇ ਅੱਜ ਰੇਲਵੇ ਟਰੈਕ ਨੂੰ ਘੇਰ ਲਿਆ ਗਿਆ, ਰੇਲਵੇ ਟਰੈਕ ਨੂੰ ਜਾਮ ਕਰ ਦਿੱਤਾ ਗਿਆ ਹੈਗਾ। ਸੋ ਇੱਕ ਪਾਸੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਮੌਜੂਦ ਹਨ, ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਕਿਸਾਨ ਨੇ ਉਹਨਾਂ ਦੇ ਵੱਲੋਂ ਰੇਲਵੇ ਟਰੈਕ ਨੂੰ ਜਾਮ ਕਰ ਦਿੱਤਾ ਗਿਆ ਹੈਗਾ, ਰੇਲਵੇ ਟਰੈਕ ਦੇ ਉੱਪਰ ਬੈਠ ਗਏ ਨੇਗੇ ਤੇ ਦੂਜੇ ਪਾਸੇ ਪ੍ਰਸ਼ਾਸਨ ਦੀ ਵੀ ਇੱਕ ਮੀਟਿੰਗ ਲਗਾਤਾਰ ਜਾਰੀ ਹੈ। ਸੋ ਕਿਸਾਨ ਆਗੂ ਮੀਟਿੰਗ ਕਰਕੇ ਵਾਪਸ ਪਰਤੇ ਨੇ ਤੇ ਗੱਲਬਾਤ ਕਰਾਂਗੇ।
ਅਧਿਕਾਰੀ ਸਾਨੂੰ ਦੋ ਦਿਨ ਦਾ ਟਾਈਮ ਦੇ ਦਿਓ, ਕੋਈ ਅਧਿਕਾਰੀ ਕਹਿ ਦਿੰਦਾ ਪੰਜ ਚਾਰ ਦਿਨ ਦਾ ਟਾਈਮ ਦੇ ਦਿਓ। ਇਹਦਾ ਮਤਲਬ ਗੋਲਮੋਲ ਜੀਆਂ ਗੱਲਾਂ ਹੀ ਫਿਰਦੀਆਂ ਹਜੇ। ਠੀਕ ਹੈ ਜੀ।
ਡੱਲੇਵਾਲ ਸਾਹਿਬ, ਕੁਛ ਨਿਕਲ ਕੇ ਆਇਆ ਜੀ ਮੀਟਿੰਗ ਦੇ ਵਿੱਚ?
ਨਹੀਂ, ਹਜੇ ਤੱਕ ਕੁਝ ਨਹੀਂ ਨਿਕਲ ਕੇ ਆਇਆ।
ਹੂੰ
ਹਜੇ ਤੱਕ ਸਿਰਫ ਮਤਲਬ ਟਾਈਮ ਮੰਗਿਆ ਜਾ ਰਿਹਾ ਹੈ, ਲੇਕਿਨ ਜਿਹੜੇ ਹਾਲਾਤ ਨੇ, ਇਹਨਾਂ ਹਾਲਾਤਾਂ ਦੇ ਵਿੱਚ ਟਾਈਮ ਦੇਣਾ ਮਤਲਬ ਵਾਜਬ ਨਹੀਂ ਹੈ, ਕਿਉਂਕਿ ਨੌਜਵਾਨ ਸਾਡਾ ਮਰਨ ਵਰਤ ਤੇ ਬੈਠਾ।
ਹੂੰ ਇੱਧਰ ਇੱਧਰ ਜੀ ਜੀ ਇੱਧਰ ਦੇਖ ਜੀ
ਜਦੋਂ ਨੌਜਵਾਨ ਮਰਨ ਤੇ ਬੈਠਾ ਹੋਵੇ, ਉਸ ਵੇਲੇ ਕਿਸੇ ਤਰ੍ਹਾਂ ਦਾ ਵੀ ਉਹਨੂੰ ਡਿਲੇ ਕਰਨਾ ਉਚਿਤ ਨਹੀਂ ਹੁੰਦਾ।
ਜੀ। ਡੱਲੇਵਾਲ ਸਾਹਿਬ, ਹੁਣ ਅੱਗੇ ਦੀ ਕੀ ਰੂਪਰੇਖਾ ਰਹਿਣੀ ਹੈ, ਕਿਉਂਕਿ ਰੇਲਵੇ ਟਰੈਕ ਜਾਮ ਕਰ ਦਿੱਤੇ ਗਏ ਨੇਗੇ ਤੇ ਹੁਣ ਅੱਗੇ ਦਾ ਕੀ ਸੋਚਿਆ ਹੈਗਾ ਜਥੇਬੰਦੀ ਦੇ?
ਦੇਖੋ, ਅਸੀਂ ਹਜੇ ਦੋਨੋਂ ਫੋਰਮ ਇੱਥੇ ਮੀਟਿੰਗਾਂ ਕਰਦੇ ਰਹਿਣਗੇ।
ਜੀ।
ਅਗਲਾ ਪ੍ਰੋਗਰਾਮ ਕੀ ਕਰਨਾ ਹੈ, ਕਿੰਨਾ ਲੰਬਾ ਚਲਾਉਣਾ ਹੈ, ਉਹਦੇ ਤੇ ਚਰਚਾ ਹੁੰਦੀ ਰਹੇਗੀ।
ਹੂੰ ਜੀ।
ਇਹ ਇਹ ਗੱਲ ਜ਼ਰੂਰ ਹੈ ਕਿ ਇਹ ਇੱਕ ਮਤਲਬ ਬਹੁਤ ਸੀਰੀਅਸ ਮੈਟਰ ਹੈ ਕਿ ਨੌਜਵਾਨ ਸਾਡਾ ਮਰਨ ਵਰਤ ਤੇ ਬੈਠਾ ਹੈ, ਸਰਕਾਰ ਉਹਨੂੰ ਇਗਨੋਰ ਕਰਕੇ ਬੈਠੀ ਹੈ।
ਜੀ। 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 ਹੂੰ
ਫਿਰ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਮਜਬੂਰੀ ਬਸ ਆਪਦੀ ਮਤਲਬ ਉਹਨਾਂ ਦੇ ਕੰਨਾਂ ਤੱਕ ਗੱਲ ਲਿਜਾਣ ਲਈ ਅਜਿਹਾ ਐਕਸ਼ਨ ਕਰਨਾ ਪਿਆ। ਇਸ ਤੋਂ ਸਿਵਾ ਹੋਰ ਸਾਡਾ ਮਤਲਬ ਕੋਈ ਅਜਿਹਾ ਪਰਪਸ ਨਹੀਂ ਹੈ ਕਿ ਅਸੀਂ ਰੋਡਾਂ ਬੰਦ ਕਰਕੇ ਕੋਈ ਲੋਕਾਂ ਨੂੰ ਪਰੇਸ਼ਾਨ ਕਰਨਾ ਜਾਂ ਰੇਲਵੇ ਟਰੈਕ ਬੰਦ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਨਾ, ਇਹ ਸਾਡਾ ਕੋਈ ਮਤਲਬ ਨਹੀਂ।
ਡੱਲੇਵਾਲ ਸਾਹਿਬ, ਜੇ ਗੱਲ ਕਰੀਏ ਹੁਣ ਪਟਿਆਲਾ ਦੇ ਉੱਚ ਅਧਿਕਾਰੀ ਮੌਜੂਦ ਸੀਗੇ, ਆਈ ਡੀਆਈਜੀ ਸਾਹਿਬ ਬੈਠੇ ਨੇਗੇ, ਐਸਐਸਪੀ ਸਾਹਿਬ ਬੈਠੇ ਨੇਗੇ, ਕੋਈ ਉਹਨਾਂ ਦੇ ਵੱਲੋਂ ਕੋਈ ਗੱਲਬਾਤ ਦਾ ਆਸ਼ਵਾਸਨ ਦਿੱਤਾ ਗਿਆ ਹੋਵੇ ਕਿ ਇਹ ਰੇਲਵੇ ਟਰੈਕ ਨੂੰ?
ਦੇਖੋ, ਗੱਲ ਇਹ ਆ, ਉਹਨਾਂ ਵੱਲੋਂ ਤਾਂ ਆਪਾਂ ਨੂੰ ਪਤਾ ਹੀ ਆ, ਪ੍ਰਸ਼ਾਸਨ ਦੀ ਹਮੇਸ਼ਾ ਗੱਲ ਇਹ ਹੁੰਦੀ ਹੈ ਕਿ ਰੇਲਵੇ ਟਰੈਕ ਛੱਡ ਕੇ ਪਾਸੇ ਬਹਿ ਜਾਓ ਜੀ ਆਪਾਂ।
ਹੂੰ
ਪਰ ਦੇਖੋ ਗੱਲ ਕੀ ਹੈ, ਮੈਂ ਕਹਿੰਦਾ ਵੀ ਟਾਈਮ ਮੰਗਣਾ ਇਹ ਉਚਿਤ ਨਹੀਂ ਹੈ।
ਗੱਲਬਾਤ ਕਰੋ। ਹੂੰ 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 ਹੂੰ
ਹਜੇ ਵੀ ਜੇਕਰ ਟਾਈਮ ਮੰਗਿਆ ਜਾਂਦਾ ਹੈ ਤਾਂ ਫਿਰ ਮਤਲਬ ਕਿਸੇ ਤਰ੍ਹਾਂ ਵੀ ਇਹ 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 ਟਾਈਮ ਨਹੀਂ ਦਿੱਤਾ ਜਾ ਸਕਦਾ, ਇਹ ਸਾਡੀ ਮਜਬੂਰੀ ਹੈ।
ਜੀ। ਸੋ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਅਸੀਂ ਹੁਣ ਟਾਈਮ ਦੇਣ ਦੇ ਹੱਕ ਦੇ ਵਿੱਚ ਨਹੀਂ, ਜਿਹੜੇ ਕਿਸਾਨ ਆਗੂ ਨੇਗੇ ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਕਿਸਾਨ ਜੋ ਨਵਦੀਪ ਜਲਬੇੜਾ ਹੈਗਾ ਉਸ ਨੂੰ ਗ੍ਰਿਫਤਾਰ ਕੀਤਾ ਹੋਇਆ, ਦੋ ਕਿਸਾਨ ਸਮੇਤ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਸੀ। ਹੁਣ ਵੀ ਕੁਝ ਸਮਾਂ ਪਹਿਲਾਂ ਪਟਿਆਲਾ ਪੁਲਿਸ ਦੇ ਜਿਹੜੇ ਡੀਆਈਜੀ ਨੇ ਹਰਚਰਨ ਸਿੰਘ ਭੁੱਲਰ, ਉਹਨਾਂ ਦੀ ਅਗਵਾਈ ਦੇ ਵਿੱਚ ਐਸਐਸਪੀ ਪਟਿਆਲਾ ਮੌਜੂਦ ਸੀ ਤੇ ਵੱਡੇ ਉੱਚ ਅਧਿਕਾਰੀ ਪੁਲਿਸ ਦੇ ਮੌਜੂਦ ਸਨ। ਉਹਨਾਂ ਦੇ ਵੱਲੋਂ ਜਿਹੜੇ ਡੱਲੇਵਾਲ ਸਾਹਿਬ ਦੇ ਨਾਲ ਮੀਟਿੰਗ ਵੀ ਜ਼ਰੂਰ ਕੀਤੀ ਗਈ ਹੈ, ਪਰ ਕਿਤੇ ਨਾ ਕਿਤੇ ਇਹ ਮੀਟਿੰਗ ਬੇਸਿੱਟਾ ਹੁੰਦੀ ਦਿਖਾਈ ਦੇ ਰਹੀ ਹੈਗੀ ਤੇ ਕੁਝ ਸਮਾਂ ਪਹਿਲਾਂ ਜੋ ਮੀਟਿੰਗ ਸੀਗੀ ਉਹ ਬੇਸਿੱਟਾ ਹੁੰਦੀ ਦਿਖਾਈ ਦੇ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਜ਼ਰੂਰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਦੂਜੇ ਪਾਸੇ ਕਿਸਾਨਾਂ ਨੇ ਨਕਾਰਿਆ ਕਿ ਜਦੋਂ ਤੱਕ ਸਾਡੀਆਂ ਮੰਗਾਂ ਨੇਗੀਆਂ ਉਹਨਾਂ ਨੂੰ ਮੰਨਿਆ ਨਹੀਂ ਜਾਂਦਾ, ਉਦੋਂ ਤੱਕ ਇਹ ਰੇਲਵੇ ਟਰੈਕ ਇਸੇ ਤਰ੍ਹਾਂ ਹੀ ਰੋਕੇ ਰੱਖੇ ਜਾਣਗੇ।